106 ਫੋਨ ਲੋਕਾਂ ਨੂੰ ਦੇ ਚੁੱਕੇ ਆ ਜਿਨ੍ਹਾਂ ਦੇ ਗੁੰਮ ਹੋਏ ਆ।
आगे।
सारे दिन काम कर करके एक एक पैसा जोड़ के किराया खर्चा रोटी पानी उसमें से फोन लिया जरूरत के लिए और आज मिल गया तो बहुत खुश हूँ।
ਪਰ ਸਰ ਜੀ ਨੇ, ਐਸਐਸਪੀ ਸਾਹਿਬ ਨੇ ਬਹੁਤ ਮਿਹਨਤ ਕਰਕੇ ਸਾਡਾ ਮੋਬਾਈਲ ਲੱਭ ਕੇ ਦਿੱਤਾ। ਨਵੇਂ ਸਾਲ ਦਾ ਸਾਨੂੰ ਤੋਹਫਾ ਦਿੱਤਾ, ਬਹੁਤ ਖੁਸ਼ੀ ਹੋਈ ਹੈ ਸਾਨੂੰ ਸਰ।
ਹੁਣ ਤੱਕ ਦੀ ਇਹ ਟੋਟਲ 16 ਲੱਖ ਦੇ ਫੋਨ ਅਸੀਂ ਜਿਹੜੇ ਅੱਜ ਦਿੱਤੇ ਆ। ਪਬਲਿਕ ਵੀ ਬੜੀ ਖੁਸ਼ ਹੈ ਇਸ ਨਵੇਂ ਉਪਰਾਲੇ ਨਾਲ।
ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਡਾ ਫੋਨ 15 ਦਿਨਾਂ ਦੇ ਵਿੱਚ ਸਾਨੂੰ ਲੱਭ ਕੇ ਦਿੱਤਾ।
ਮੁਹੰਮਦ ਪੁੱਤਰ ਮਿਹਰਦੀਨ ਜੀ, ਮੇਰਾ ਮੋਬਾਈਲ ਜੋ ਕਿ 10-11 ਮਹੀਨੇ ਤੋਂ ਗੁੰਮ ਹੋ ਗਿਆ ਸੀਗਾ, ਸਾਨੂੰ ਬਿਲਕੁਲ ਉਮੀਦ ਨਹੀਂ ਸੀਗੀ, ਪਰ ਸਰ ਜੀ ਨੇ, ਐਸਐਸਪੀ ਸਾਹਿਬ ਨੇ ਬਹੁਤ ਮਿਹਨਤ ਕਰਕੇ ਸਾਡਾ ਮੋਬਾਈਲ ਲੱਭ ਕੇ ਦਿੱਤਾ। ਨਵੇਂ ਸਾਲ ਦਾ ਸਾਨੂੰ ਤੋਹਫਾ ਦਿੱਤਾ, ਬਹੁਤ ਖੁਸ਼ੀ ਹੋਈ ਹੈ ਸਾਨੂੰ ਸਰ।
ਸ਼ਮੀਮ ਜੀ, ਤੁਸੀਂ ਅੱਜ ਕਿੱਥੇ ਆਏ ਹੋ?
ਐਸਐਸਪੀ ਸਰ ਦੇ ਆਫਿਸ ਦੇ ਵਿੱਚ।
ਕੀ ਕਰਨ ਆਏ ਹੋ?
ਸਰ, ਸਾਡਾ ਫੋਨ ਗਵਾਚ ਗਿਆ ਸੀਗਾ ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਡਾ ਫੋਨ 15 ਦਿਨਾਂ ਦੇ ਵਿੱਚ ਸਾਨੂੰ ਲੱਭ ਕੇ ਦਿੱਤਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਸਰ, ਸਾਨੂੰ ਬਹੁਤ ਖੁਸ਼ੀ ਹੈ।
ਮਾਣ ਆ Malerkotla ਪੁਲਿਸ ਤੇ?
ਹਾਂਜੀ।
ਇਹ ਜਦੋਂ ਦਾ ਸਾਈਬਰ ਸੈੱਲ ਦਾ ਥਾਣਾ ਬਣਿਆ, ਉਦੋਂ ਤੋਂ ਸਾਡੇ ਜਿਹੜੇ ਮਨਪ੍ਰੀਤ ਇੰਸਪੈਕਟਰ ਨੇ ਬੜਾ ਅੱਛਾ ਕੰਮ ਕੀਤਾ। ਹੁਣ ਤੱਕਰ 106 ਫੋਨ ਲੋਕਾਂ ਨੂੰ ਦੇ ਚੁੱਕੇ ਆ ਜਿਨ੍ਹਾਂ ਦੇ ਗੁੰਮ ਹੋਏ ਆ, ਤੇ ਅੱਜ ਵੀ ਸਾਰਿਆਂ ਦੇ ਜਿਹੜੇ ਗੁੰਮ ਹੋਏ ਸੀ ਫੋਨ, ਅਸੀਂ ਉਹਨਾਂ ਨੂੰ ਜਿਹੜੇ ਮਾਲਕ ਆ ਉਹਨਾਂ ਨੂੰ ਹਵਾਲੇ ਕੀਤਾ। ਤੇ ਹੁਣ ਤੱਕ ਦੀ ਇਹ ਟੋਟਲ 16 ਲੱਖ ਦੇ ਫੋਨ ਅਸੀਂ ਜਿਹੜੇ ਅੱਜ ਦਿੱਤੇ ਆ, ਤੇ ਬੜਾ ਵਧੀਆ ਉਪਰਾਲਾ ਹੈ ਪੁਲਿਸ ਵੱਲੋਂ, ਤੇ ਲੋਕੀ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਕਈਆਂ ਨੂੰ ਮੈਂ ਪਰਸਨਲੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਕਹਿੰਦੇ ਉਮੀਦ ਨਹੀਂ ਸੀ ਵੀ ਸਾਨੂੰ ਪੁਲਿਸ ਇੱਦਾਂ ਬੁਲਾ ਕੇ ਸਾਨੂੰ ਫੋਨ ਦਊਗੀ, ਤੇ ਪਬਲਿਕ ਵੀ ਬੜੀ ਖੁਸ਼ ਹੈ ਇਸ ਨਵੇਂ ਉਪਰਾਲੇ ਨਾਲ। ਧੰਨਵਾਦ।
ਕੀ ਨਾਮ ਹੈ ਜੀ ਆਪਣਾ?
मेरा सुनीता जी।
ਸੁਨੀਤਾ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
बहुत खुशी है, बहुत खुशी है और आपकी बहुत मेहरबानी, आपकी तरक्कियां ऐसे ही होती रहें।
ये कितने का मोबाइल था आपका?
26,000 ਦਾ ਸੀ।
26,000।
हाँ जी।
क्या काम करती हैं?
बस मजदूरी ਦਾ।
उस दिन से नींद आ गई थी?
नहीं, मैं बहुत रोई, बहुत रोई मैं।
तो आगे।
सारे दिन काम कर करके एक एक पैसा जोड़ के किराया खर्चा रोटी पानी उसमें से फोन लिया जरूरत के लिए और आज मिल गया तो बहुत खुश हूँ।
Malerkotla पुलिस जो अच्छा काम कर रही है।
बहुत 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 तरक्की हुई है और होवे, मालिक बहुत तरक्की करे। हाँ जी।